ਗਰਮੀ ਲਈ ਮਜ਼ੇਦਾਰ ਸਪੈਸ਼ਲ ਹੈਲਦੀ ਲੱਡੂ, ਜਿਹੜੇ ਕਿ ਬਿਨਾਂ ਘਿਓ ਤੋਂ, ਬਿਨਾਂ ਖੰਡ ਤੋਂ ਬੜੇ ਹੀ ਸੌਫਟ ਜਿਹੇ ਤਿਆਰ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੇ ਲੱਡੂ ਤਿਆਰ ਕੀਤੇ ਗਏ ਨੇ ਉਹ ਸਪੈਸ਼ਲ ਹੈ, ਕਿਉਂਕਿ ਬੜੇ ਭੈਣ ਭਾਈਆਂ ਦੇ ਮੈਸੇਜ ਆਏ ਸੀਗੇ ਕਿ ਇਹ ਛੋਲਿਆਂ ਵਾਲੇ ਲੱਡੂ ਬਿਨਾਂ ਘਿਓ ਤੋਂ ਤਿਆਰ ਕੀਤੇ ਜਾਣ, ਕਿਉਂਕਿ ਉਹਨਾਂ ਨੂੰ ਬੀਪੀ ਦੀ ਪ੍ਰੋਬਲਮ ਹੈ। ਇਸ ਲਈ ਫੁੱਲ ਵੀਡੀਓ ਤੁਸੀਂ ਜ਼ਰੂਰ ਦੇਖਿਓ ਤੇ ਇਹਨਾਂ ਨੂੰ ਸ਼ੂਗਰ ਵਾਲੇ ਵੀ ਖਾ ਸਕਦੇ ਨੇ, ਕਿਉਂਕਿ ਇਹਦੇ ਵਿੱਚ ਮਿੱਠਾ ਪਾਉਣ ਦੀ ਵੀ ਕੋਈ ਜ਼ਰੂਰਤ ਨਹੀਂ। ਭੁੱਜੇ ਹੋਏ ਛੋਲਿਆਂ ਤੋਂ ਤਿਆਰ ਹੋਏ ਇਹ ਮਜ਼ੇਦਾਰ ਜਿਹੇ ਲੱਡੂ, ਜਿਨ੍ਹਾਂ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆਉਂਦਾ, ਉਹ ਵੀ ਬਿਨਾਂ ਕਿਸੇ ਰੰਗ ਤੋਂ, ਤੇ ਸੌਫਟ ਇੰਨੇ ਜ਼ਿਆਦਾ ਕਿ ਇਹਨੂੰ ਕੋਈ ਮਰਜ਼ੀ ਖਾ ਸਕਦਾ ਹੈ। ਜਿਹੜੇ ਬਜ਼ੁਰਗਾਂ ਦੇ ਦੰਦ ਵਗੈਰਾ ਨਹੀਂ ਹੁੰਦੇ ਜਾਂ ਦੰਦਾਂ 'ਚ ਕੋਈ ਪ੍ਰੋਬਲਮ ਹੈ, ਉਹ ਵੀ ਇਹਨੂੰ ਬੜੀ ਆਸਾਨੀ ਨਾਲ ਖਾ ਸਕਦੇ ਹੈ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ। ਸਭ ਤੋਂ ਪਹਿਲਾਂ ਲਏ ਆਪਾਂ ਭੁੱਜੇ ਹੋਏ ਛੋਲੇ, ਜਿਹੜੇ ਕਿ ਆਪਣੇ ਕੋਲੇ ਚਾਰ ਸੌ ਗ੍ਰਾਮ ਦੇ ਲਗਭਗ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲਾਂਗੇ, ਪਰ ਗ੍ਰਾਈਂਡ ਕਰਨ ਲਈ ਪਹਿਲਾਂ ਸਵਿਚ ਨੂੰ ਔਨ ਕਰਨਾ ਪਊਗਾ। ਜੇ ਤੁਹਾਡੇ ਕੋਲੇ ਭੁੱਜੇ ਹੋਏ ਛੋਲੇ ਛਿਲਕਿਆਂ ਸਮੇਤ ਤੁਸੀਂ ਗ੍ਰਾਈਂਡ ਕਰਨਾ ਤਾਂ ਉਹ ਤੁਸੀਂ ਉਸ ਹਿਸਾਬ ਨਾਲ ਬਣਾ ਲਿਓ, ਉਹਨਾਂ ਦਾ ਕਲਰ ਥੋੜਾ ਜਿਹਾ ਡਾਰਕ ਆਊਗਾ। ਪਰ ਆਪਾਂ ਇਹਦੇ ਵਿੱਚ ਥੋੜੇ ਬਹੁਤ ਛਿਲਕੇ ਸੀਗੇ, ਜ਼ਿਆਦਾਤਰ ਆਪਾਂ ਉਤਾਰਤੇ ਸੀ। ਉਸ ਤੋਂ ਬਾਅਦ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਇਹਦਾ ਆਪਾਂ ਫਾਈਨ ਪਾਊਡਰ ਜਿਹਾ ਤਿਆਰ ਕਰ ਲਾਂਗੇ ਤੇ ਇਹਨੂੰ ਇੱਕ ਸਾਈਡ ਤੇ ਰੱਖ ਦਾਂਗੇ। ਫਿਰ ਆਪਾਂ ਇਹਦੇ ਲਈ ਲਿਆ ਜੀ ਸਵਾ ਕਿਲੋ ਦੇ ਲਗਭਗ ਦੁੱਧ। ਇਹਨੂੰ ਤੁਸੀਂ ਗਰਮ ਰੱਖ ਦੇਣਾ। ਦੁੱਧ ਤੁਹਾਡੇ ਕੋਲ ਫੁੱਲ ਫੈਟ ਵਾਲਾ ਹੋਵੇ ਤਾਂ ਵਧੀਆ, ਨਹੀਂ ਤੁਸੀਂ ਸਿੰਪਲ ਦੁੱਧ ਵੀ ਪਾ ਸਕਦੇ ਹੋ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਜੀ ਆਪਾਂ ਜਿਹੜਾ ਆਪਣਾ ਪਾਊਡਰ ਤਿਆਰ ਕੀਤਾ ਉਹਨੂੰ ਆਪਾਂ ਹਲਕਾ ਜਿਹਾ ਰੋਸਟ ਕਰਾਂਗੇ। ਗੈਸ ਦੀ ਫਲੇਮ ਸਲੋ ਰੱਖਾਂਗੇ, ਹੌਲੀ ਹੌਲੀ ਪਕਾਉਂਦੇ ਜਾਵਾਂਗੇ। ਜ਼ਿਆਦਾ ਇਹਨੂੰ ਆਪਾਂ ਤੇਜ਼ ਗੈਸ ਤੇ ਨਹੀਂ ਪਕਾਉਣਾ, ਨਹੀਂ ਤਾਂ ਇਹਦਾ ਜਿਹੜਾ ਕਲਰ ਵਗੈਰਾ ਚੇਂਜ ਹੋ ਜਾਊਗਾ ਤੇ ਇਹਦੇ ਵਿੱਚੋਂ ਜਲਨ ਦੀ ਸਮੈਲ ਆਉਣ ਲੱਗ ਜੂਗੀ। ਜੇ ਤੁਹਾਨੂੰ ਇਸ ਤਰ੍ਹਾਂ ਲੱਗੇ ਪੈਨ ਜ਼ਿਆਦਾ ਗਰਮ ਹੋ ਗਿਆ, ਇਹ ਥੋੜਾ ਥੋੜਾ ਨੀਚੇ ਲੱਗ ਰਿਹਾ, ਤਾਂ ਵਿੱਚ ਵਿੱਚ ਗੈਸ ਨੂੰ ਬੰਦ ਕਰਦੇ ਜਾਇਓ। ਅੱਠ ਤੋਂ ਦਸ ਮਿੰਟ ਲਗਾਤਾਰ ਤੁਸੀਂ ਇਹਨੂੰ ਇਸੇ ਤਰ੍ਹਾਂ ਹੀ ਪਕਾਉਣਾ ਹੈ। ਫਿਰ ਆਪਣਾ ਦੁੱਧ ਵੀ ਚੰਗੀ ਤਰ੍ਹਾਂ ਉਬਾਲੇ ਲੈਣ ਲੱਗ ਗਿਆ। ਹੌਲੀ ਹੌਲੀ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ। ਗੈਸ ਦੀ ਫਲੇਮ ਮੀਡੀਅਮ ਤੇ ਰੱਖ ਦਾਂਗੇ, ਪੱਕਦਾ ਰਹੂਗਾ। ਫਿਰ ਆਪਾਂ ਪੀਸੇ ਹੋਏ ਛੋਲਿਆਂ ਨੂੰ ਬਾਹਰ ਕੱਢ ਕੇ ਇੱਕ ਸਾਈਡ ਤੇ ਰੱਖ ਦਾਂਗੇ। ਪੈਨ ਵਿੱਚ ਬਿਲਕੁਲ ਨਾ ਰੱਖਿਓ, ਕਿਉਂਕਿ ਪੈਨ ਤੁਹਾਡਾ ਗਰਮ ਹੈ ਤੇ ਇਹਨਾਂ ਨੇ ਨੀਚੋਂ ਨਾਲ ਲੱਗ ਜਾਣਾ। ਉਸ ਤੋਂ ਬਾਅਦ ਆਪਾਂ ਦੋ ਤਿੰਨ ਲਵਾਂਗੇ ਇਲਾਇਚੀਆਂ ਤੇ ਇੱਕ ਲਵਾਂਗੇ ਲੌਂਗ। ਗਰਮੀ ਦਾ ਮੌਸਮ ਹੈ, ਸਿਰਫ ਇੱਕ ਹੀ ਲੌਂਗ ਲਵਾਂਗੇ, ਕਿਉਂਕਿ ਇਹਦਾ ਹਲਕਾ ਜਿਹਾ ਫਲੇਵਰ ਵਧੀਆ ਆਊਗਾ। ਬਾਕੀ ਤੁਹਾਡੀ ਮਰਜ਼ੀ ਹੈ, ਇਹਨੂੰ ਤੁਸੀਂ ਛੱਡ ਵੀ ਸਕਦੇ ਹੋ। ਦੁੱਧ ਵਿੱਚ ਇਹਨੂੰ ਪਾ ਦਾਂਗੇ, ਚੰਗੀ ਤਰ੍ਹਾਂ ਉਬਾਲੇ ਦੁੱਧ ਲਊਗਾ ਤਾਂ ਇਲਾਇਚੀ ਦਾ ਫਲੇਵਰ ਬੜਾ ਵਧੀਆ ਆਊਗਾ। ਬਾਅਦ ਵਿੱਚ ਤੁਸੀਂ ਇਹ ਛਿਲਕੇ ਜਿਹੜੇ ਇਲਾਇਚੀ ਦੇ ਕੱਢ ਦਿਓ, ਪਰ ਇੱਕੋ ਵਾਰ ਤੁਸੀਂ ਵਿੱਚ ਪਾ ਦਿਓ। ਚਾਹੋ ਤਾਂ ਤੁਸੀਂ ਇਹਨੂੰ ਗ੍ਰਾਈਂਡ ਕਰਕੇ ਪਾ ਸਕਦੇ ਹੋ। ਫਿਰ ਆਪਾਂ ਲਵਾਂਗੇ ਫੁੱਲ ਮਖਾਣੇ, ਇਹਨੂੰ ਵੀ ਆਪਾਂ ਬਗੈਰ ਘਿਓ ਤੋਂ ਇਸੇ ਤਰ੍ਹਾਂ ਹੀ ਰੋਸਟ ਕਰਾਂਗੇ। ਕਿਸੇ ਚੀਜ਼ ਵਿੱਚ ਆਪਾਂ ਘਿਓ ਨਹੀਂ ਪਾਉਣਾ। ਜਦੋਂ ਹੀ ਇਹਨਾਂ ਨੂੰ ਪੱਕਦਿਆਂ ਨੂੰ ਇੱਕ ਤੋਂ ਡੇਢ ਮਿੰਟ ਹੋ ਗਿਆ, ਜਦੋਂ ਹੀ ਇੰਨੇ ਕੁ ਰੋਸਟ ਹੋ ਗਏ, ਨਾਲ ਦੀ ਨਾਲ ਹੀ ਇਹਦੇ ਵਿੱਚ ਕਾਜੂ, ਬਦਾਮ, ਮਗਜ, ਪੰਪਕਿਨ ਸੀਡਸ, ਜਿਹੜੀਆਂ ਵੀ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਉਹ ਪਾ ਸਕਦੇ ਹੋ। ਆਪਾਂ ਆਪਣੀ ਮਰਜ਼ੀ ਦੇ ਡਰਾਈ ਫਰੂਟ ਪਾਏ ਆ, ਤੁਸੀਂ ਆਪਣੀ ਮਰਜ਼ੀ ਦੇ ਪਾ ਲਿਓ। ਹੌਲੀ ਹੌਲੀ ਇਹਨੂੰ ਹਿਲਾਉਂਦੇ ਜਾਵਾਂਗੇ। ਇੱਕ ਡੇਢ ਮਿੰਟ ਤੋਂ ਬਾਅਦ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਵੀ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਸਿੰਪਲ ਜਿਹਾ ਸਮਾਨ ਹੈ ਜਿਹੜਾ ਕਿ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਹੈ, ਕਿਉਂਕਿ ਫੁੱਲ ਮਖਾਣੇ ਆ, ਇਹਨਾਂ ਵਿੱਚ ਕੈਲਸ਼ੀਅਮ ਭਰਪੂਰ ਹੁੰਦਾ। ਬਦਾਮ ਆਪਾਂ ਥੋੜ੍ਹੇ ਜਿਹੇ ਘੱਟ ਪਾਏ ਆ ਕਿਉਂਕਿ ਗਰਮੀ ਦਾ ਮੌਸਮ ਹੈ। ਮਗਜ ਦੀ ਤਸੀਰ ਕਾਫੀ ਠੰਡੀ ਹੁੰਦੀ ਹੈ ਤੇ ਅੱਖਾਂ ਲਈ ਬਹੁਤ ਵਧੀਆ ਹੁੰਦੇ ਨੇ। ਬਾਕੀ ਕਾਜੂ, ਬਦਾਮ, ਇਹ ਸਾਰੀਆਂ ਚੀਜ਼ਾਂ ਸਿਹਤ ਲਈ ਵਧੀਆ। ਜਿੰਨੇ ਗੁਣ ਇਹਦੇ ਤੁਹਾਨੂੰ ਪਤਾ ਹੋਣਗੇ, ਸ਼ਾਇਦ ਮੈਨੂੰ ਨਾ ਪਤਾ ਹੋਣ। ਉਸ ਤੋਂ ਬਾਅਦ ਜਦੋਂ ਇਹ ਠੰਡੇ ਹੋ ਗਏ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਮੈਂ ਇਹਨਾਂ ਨੂੰ ਕਾਫੀ ਪੀਸਿਆ, ਤੁਸੀਂ ਚਾਹੋ ਤਾਂ ਆਪਣੀ ਮਰਜ਼ੀ ਨਾਲ ਪੀਸ ਸਕਦੇ ਹੋ, ਜਿੰਨਾ ਕੁ ਤੁਹਾਨੂੰ ਵਧੀਆ ਲੱਗੇ, ਕਿਉਂਕਿ ਕਈ ਵਾਰ ਬੱਚੇ ਵਿੱਚ ਨਹੀਂ ਖਾਂਦੇ, ਚੁਣ ਚੁਣ ਕੇ ਬਾਹਰ ਕੱਢਣ ਲੱਗ ਜਾਂਦੇ ਆ। ਮਗਜ ਤੁਸੀਂ ਇਸੇ ਤਰ੍ਹਾਂ ਹੀ ਪਾ ਸਕਦੇ ਹੋ, ਪਰ ਮੈਂ ਇੱਕੇ ਸਾਰੀ ਰੋਸਟ ਕਰ ਲਏ ਸੀ, ਇਸ ਲਈ ਮੈਨੂੰ ਇਹ ਵਿੱਚੇ ਹੀ ਗ੍ਰਾਈਂਡ ਕਰਨੇ ਪਏ। ਫਿਰ ਆਪਾਂ ਥੋੜ੍ਹਾ ਜਿਹਾ ਲਿਆ ਜੀ ਨਾਰੀਅਲ ਦਾ ਬੁਰਾਦਾ। ਇਹ ਤੁਸੀਂ ਬਾਜ਼ਾਰ ਚੋਂ ਵੀ ਲੈ ਸਕਦੇ ਹੋ, ਐਟ ਏ ਟਾਈਮ ਕੱਦੂਕਸ ਕਰਕੇ ਵੀ ਤਿਆਰ ਕਰ ਸਕਦੇ ਹੋ। ਹਲਕਾ ਜਿਹਾ ਰੋਸਟ ਕਰਕੇ ਬਾਹਰ ਕੱਢ ਲਿਓ, ਕਲਰ ਵਗੈਰਾ ਬਿਲਕੁਲ ਚੇਂਜ ਨਾ ਕਰਿਓ। ਸਵਾ ਕਿਲੋ ਦੇ ਲਗਭਗ ਆਪਣੇ ਕੋਲ ਦੁੱਧ ਸੀ ਤੇ ਕੜ ਕੜ ਕੇ ਪੰਜ ਸੌ ਗ੍ਰਾਮ ਦੇ ਲਗਭਗ ਰਹਿ ਗਿਆ। ਜਦੋਂ ਹੀ ਬਿਲਕੁਲ ਲਾਸਟ ਤੇ ਗੈਸ ਬੰਦ ਕਰਨਾ ਹੋਵੇ ਤਾਂ ਇਹਨੂੰ ਸਾਈਡਾਂ ਤੋਂ ਤੁਸੀਂ ਚੰਗੀ ਤਰ੍ਹਾਂ ਉਤਾਰ ਲਿਓ। ਜਿੰਨਾ ਆਪਾਂ ਨੂੰ ਦੁੱਧ ਚਾਹੀਦਾ ਉਸ ਹਿਸਾਬ ਨਾਲ ਰੱਖ ਲਿਓ। ਚਾਰ ਸੌ ਗ੍ਰਾਮ ਛੋਲਿਆਂ ਲਈ ਤੇ ਇੰਨੇ ਸਮਾਨ ਲਈ ਪੰਜ ਸੌ ਗ੍ਰਾਮ ਦੁੱਧ ਬਹੁਤ ਹੈ। ਇੰਨਾ ਕੁ ਦੁੱਧ ਹੀ ਇਹਦੇ ਵਿੱਚ ਬਚਿਆ ਸੀ, ਸ਼ਾਇਦ ਇਸ ਤੋਂ ਵੀ ਥੋੜ੍ਹਾ ਬਹੁਤ ਘੱਟ ਹੀ ਹੋਵੇ। ਫਿਰ ਆਪਾਂ ਇਹਦੇ ਵਿੱਚ ਸਾਰੇ ਡਰਾਈ ਫਰੂਟ ਮਿਕਸ ਕਰਤੇ, ਨਾਰੀਅਲ ਵਾਲਾ ਬੁਰਾਦਾ ਮਿਕਸ ਕਰਤਾ, ਪਰ ਇੱਥੇ ਜਿਹੜਾ ਗੈਸ ਆਪਣਾ ਬਿਲਕੁਲ ਸਲੋ ਤੇ ਹੈ ਤੇ ਨਾਲ ਦੀ ਨਾਲ ਹੀ ਦੋਨੇ ਚੀਜ਼ਾਂ ਪਾ ਕੇ ਜਦੋਂ ਆਪਾਂ ਮਿਕਸ ਕਰਤੀਆਂ ਤਾਂ ਗੈਸ ਨੂੰ ਆਪਾਂ ਉਸੇ ਟਾਈਮ ਹੀ ਬੰਦ ਕਰਤਾ। ਇੱਕ ਮਿੰਟ ਲਈ ਇਹਨੂੰ ਇਸੇ ਤਰ੍ਹਾਂ ਹੀ ਛੱਡਤਾ ਤਾਂ ਕਿ ਸਾਰੀਆਂ ਚੀਜ਼ਾਂ ਹਲਕੀਆਂ ਜਿਹੀਆਂ ਵਿੱਚ ਫੇਰ ਪੱਕ ਜਾਣ। ਉਸ ਤੋਂ ਬਾਅਦ ਫੇਰ ਆਪਾਂ ਇਹਦੇ ਵਿੱਚ ਪੀਸੇ ਹੋਏ ਛੋਲੇ ਪਾ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨੂੰ ਮਿਕਸ ਕਰਨ ਤੇ ਟਾਈਮ ਲੱਗੂਗਾ, ਚਾਰ ਤੋਂ ਪੰਜ ਮਿੰਟ ਆਰਾਮ ਨਾਲ ਲੱਗ ਜਾਣਗੇ। ਚੰਗੀ ਤਰ੍ਹਾਂ ਮਿਕਸ ਕਰਦੇ ਜਾਇਓ। ਤੇ ਇਹ ਤੁਸੀਂ ਚਾਹੋ, ਜਿਨ੍ਹਾਂ ਨੂੰ ਸ਼ੂਗਰ ਵਗੈਰਾ ਦੀ ਪ੍ਰੋਬਲਮ ਹੈ ਤਾਂ ਖੰਡ ਪਾਉਣ ਦੀ ਕੋਈ ਜ਼ਰੂਰਤ ਨਹੀਂ, ਇਸੇ ਤਰ੍ਹਾਂ ਹੀ ਮਿਕਸ ਕਰਕੇ ਤੁਸੀਂ ਖਾ ਸਕਦੇ ਹੋ। ਬਹੁਤ ਜ਼ਿਆਦਾ ਹੈਲਦੀ ਲੱਡੂ ਬਣਦੇ ਹੈ, ਸਭ ਦੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ। ਪਰ ਆਪਾਂ ਇੱਥੇ ਥੋੜ੍ਹੀ ਜਿਹੀ ਵਿੱਚ ਪਾਈ ਹੈ ਸ਼ੱਕਰ, ਜਿਹੜੀ ਕਿ ਸੌ ਕੁ ਗ੍ਰਾਮ ਦੇ ਲਗਭਗ ਹੀ ਹੈ। ਪਰ ਜੇ ਤੁਸੀਂ ਇਹਨਾਂ ਵਿੱਚ ਵਧੀਆ ਮਿੱਠਾ ਕਰਨਾ ਹੋਵੇ ਤਾਂ ਦੋ ਸੌ ਗ੍ਰਾਮ ਦੇ ਲਗਭਗ ਸ਼ੱਕਰ ਇਹਦੇ ਵਿੱਚ ਆਰਾਮ ਨਾਲ ਪਊਗੀ। ਬਾਕੀ ਤੁਸੀਂ ਟੇਸਟ ਕਰਕੇ ਦੇਖ ਲਿਓ, ਜਿੰਨੀ ਕਿ ਤੁਹਾਡਾ ਦਿਲ ਕਰੇ ਉਸ ਹਿਸਾਬ ਨਾਲ ਮਿਕਸ ਕਰਦੇ ਜਾਇਓ। ਤੇ ਹਜੇ ਕਾਫੀ ਗਰਮ ਹੈ, ਹੱਥ ਨਹੀਂ ਲੱਗ ਰਿਹਾ। ਜਦੋਂ ਹੀ ਥੋੜ੍ਹਾ ਜਿਹਾ ਠੰਡਾ ਹੋ ਗਿਆ, ਇਹਨੂੰ ਤੁਸੀਂ ਨੀਚੇ ਉਤਾਰ ਲੈਣਾ ਹੈਗਾ। ਹੌਲੀ ਹੌਲੀ ਮਿਕਸ ਕਰਦੇ ਜਾਣਾ, ਨਾਲ ਨਾਲ ਇਹ ਗਰਮ ਦੁੱਧ ਦੇ ਵਿੱਚ ਪੱਕਦਾ ਵੀ ਜਾਊਗਾ। ਚੰਗੀ ਤਰ੍ਹਾਂ ਪੱਕ ਜਾਣਗੇ, ਵਧੀਆ ਜੀ ਇੱਥੇ ਖੁਸ਼ਬੂ ਆਊਗੀ ਤੇ ਇਹਦਾ ਟੇਸਟ ਹੈ ਜਿਹੜਾ ਲਾਜਵਾਬ ਹੋਊਗਾ। ਸੌਫਟ ਕਿੰਨੇ ਜ਼ਿਆਦਾ ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ। ਥੋੜ੍ਹੀ ਜਿਹੀ ਸ਼ੱਕਰ ਮੈਨੂੰ ਘੱਟ ਲੱਗੀ, ਮੈਂ ਹੋਰ ਪਾ ਲਈ, ਕਿਉਂਕਿ ਬੱਚੇ ਆ ਜਿਹੜੇ ਉਹ ਫਿੱਕਾ ਨਹੀਂ ਖਾਂਦੇ।
ਤੁਸੀਂ, ਮੈਂ ਤੁਹਾਨੂੰ ਪਹਿਲੇ ਹੀ ਕਿਹਾ, ਇਹਦੇ ਵਿੱਚ ਨਾ ਘਿਓ ਪਿਆ, ਨਾ ਖੰਡ ਪਈ ਹੈ, ਕਿਸੇ ਚੀਜ਼ ਨੂੰ ਪਾਉਣ ਦੀ ਕੋਈ ਜ਼ਰੂਰਤ ਨਹੀਂ। ਤੇ ਜਿਨ੍ਹਾਂ ਨੂੰ ਮਿੱਠਾ ਪਸੰਦ ਹੈ, ਤੁਸੀਂ ਇਹਦੇ ਵਿੱਚ ਬੂਰਾ, ਖੰਡ, ਮਿਸ਼ਰੀ, ਗੁੜ, ਜਿਹੜੀ ਚੀਜ਼ ਨੂੰ ਤੁਹਾਡਾ ਦਿਲ ਕਰੇ ਉਹੀ ਇਹਦੇ ਵਿੱਚ ਮਿਕਸ ਕਰ ਸਕਦੇ ਹੋ। ਮਿੱਠਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈਣਾ। ਬੜੀ ਆਸਾਨੀ ਦੇ ਨਾਲ ਲੱਡੂ ਦੇਖੋ ਤਿਆਰ ਹੋ ਜਾਣਗੇ, ਬਹੁਤ ਜ਼ਿਆਦਾ ਸੌਫਟ ਬਣਨਗੇ, ਕਿਉਂਕਿ ਬਾਈਂਡਿੰਗ ਇਹਨਾਂ ਦੀ ਇੰਨੀ ਜ਼ਿਆਦਾ ਵਧੀਆ ਹੋਊਗੀ, ਘਿਓ ਵਾਲੇ ਲੱਡੂਆਂ ਦੀ ਵੀ ਇੰਨੀ ਵਧੀਆ ਨਹੀਂ ਹੁੰਦੀਗੀ। ਤੇ ਜਦੋਂ ਤੁਸੀਂ ਕਿਸੇ ਨੂੰ ਖਵਾਓਗੇ ਤਾਂ ਬਿਲਕੁਲ ਨਹੀਂ ਦੱਸ ਸਕੂਗਾ ਕਿ ਤੁਸੀਂ ਇਹਦੇ ਵਿੱਚ ਘਿਓ ਪਾਇਆ ਹੀ ਨਹੀਂਗਾ। ਬਾਕੀ ਗਰਮੀ ਦਾ ਮੌਸਮ ਹੈ, ਇਹ ਲੱਡੂਆਂ ਨੂੰ ਤੁਸੀਂ ਬਾਹਰ ਨਹੀਂ ਰੱਖ ਸਕਦੇ, ਇਹਨਾਂ ਨੂੰ ਫਰਿੱਜ ਵਿੱਚ ਹੀ ਰੱਖਣਾ। ਜਦੋਂ ਤੁਸੀਂ ਖਾਣਾ, ਅੱਧਾ ਪੌਣਾ ਘੰਟਾ ਪਹਿਲਾਂ ਹੀ ਬਾਹਰ ਕੱਢ ਕੇ ਰੱਖ ਦਿਓ। ਬਹੁਤ ਹੀ ਮਜ਼ੇਦਾਰ ਲੱਡੂ ਹੈ, ਜ਼ਿਆਦਾ ਨਾ ਬਣਾਇਓ ਕਿਉਂਕਿ ਲੰਬੀ ਦੇਰ ਤੱਕ ਇਹ ਸਟੋਰ ਨਹੀਂ ਹੁੰਦੇ। ਦਸ ਦਿਨ ਤੱਕ ਆਰਾਮ ਨਾਲ ਇਹ ਵਧੀਆ ਫਰਿੱਜ ਵਿੱਚ ਰਹਿ ਜਾਣਗੇ, ਸ਼ਾਇਦ ਉਸ ਤੋਂ ਜ਼ਿਆਦਾ ਵੀ ਕੱਟ ਜਾਣ, ਪਰ ਮੈਂ ਇਹ ਕਹਿ ਨਹੀਂ ਸਕਦੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਮਜ਼ੇਦਾਰ ਜੇ ਛੋਲਿਆਂ ਦੇ ਹੈਲਦੀ ਲੱਡੂਆਂ ਦੀ ਰੈਸਿਪੀ ਕਿਹੋ ਜਿਹੀ ਲੱਗੀ ਜਾਂਦੀ ਹੋਵੇ, ਕਮੈਂਟ ਕਰਕੇ ਤੁਸੀਂ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਜਿਨ੍ਹਾਂ ਦੇ ਮੈਸੇਜ ਆਏ ਸੀ, ਆਪਾਂ ਉਹਨਾਂ ਦੀ ਡਿਮਾਂਡ ਪੂਰੀ ਕਰਤੀ। ਬੀਪੀ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਇਹ ਹੈਲਦੀ ਜਿਹੇ ਲੱਡੂ ਬਣਾ ਕੇ ਬੜੀ ਆਸਾਨੀ ਨਾਲ ਰੱਖ ਸਕਦੇ ਨੇ। ਅੱਧਾ ਕੁ ਕਿਲੋ ਛੋਲਿਆਂ ਦੇ ਲੱਡੂ ਤੁਸੀਂ ਤਿਆਰ ਕਰ ਲਿਆ ਕਰੋ, ਜਦੋਂ ਹੀ ਉਹ ਖਾ ਲਏ ਤੁਸੀਂ ਫੇਰ ਬਣਾ ਲਏ। ਸਿੰਪਲ ਜਿਹਾ ਤਰੀਕਾ, ਹਰ ਕੋਈ ਬਣਾ ਸਕਦਾ ਹੈ ਤੇ ਸੌਫਟ ਐਨੇ ਜ਼ਿਆਦਾ ਬਣਦੇ ਹੈ ਕਿ ਹਰ ਕੋਈ ਇਹਨਾਂ ਨੂੰ ਖਾ ਸਕਦਾ ਹੈ। ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਵਿੱਚ ਦੱਸਿਆ ਸੀ, ਜਿੰਨੇ ਵਧੀਆ ਵਧੀਆ ਕਮੈਂਟ ਤੁਸੀਂ ਪਹਿਲਾਂ ਵੀਡੀਓ ਵਿੱਚ ਕੀਤੇ ਸੀ ਤੇ ਜਿੰਨੀ ਜ਼ਿਆਦਾ ਉਹ ਸ਼ੇਅਰ ਕੀਤੀ ਸੀ, ਉਸੇ ਤਰੀਕੇ ਨਾਲ ਮੇਰੀ ਮਦਦ ਕਰਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।